Pahalgam ਵਿੱਚ ਜੋ ਮਨੁੱਖਤਾ ਦਾ ਕਤਲ ਹੋਇਆ, ਬਹੁਤ ਹੀ ਨਿੰਦਣਯੋਗ ਆ ਔਰ ਮੈਂ ਸਮਝਦਾ ਕਿ ਇਹਨੂੰ ਸਮੁੱਚੇ ਦੇਸ਼ ਨੂੰ ਇੱਕ ਆਵਾਜ਼ ਹੋ ਕੇ, ਇਕਸੁਰ ਹੋ ਕੇ ਇਸ ਕਿਸਮ ਦੀਆਂ ਗੈਰ ਮਨੁੱਖੀ ਘਟਨਾਵਾਂ ਦੇ ਵਿਰੋਧ ਦੇ ਵਿੱਚ ਖੜਨ ਦੀ ਲੋੜ ਆ। ਗਵਾਂਢੀ ਮੁਲਕ ਜੋ ਇਸ ਦੇਸ਼ ਦੇ ਵਿੱਚ ਸ਼ਾਂਤੀ ਭੰਗ ਕਰਨਾ ਚਾਹੁੰਦਾ, ਗਵਾਂਢੀ ਮੁਲਕ ਨੂੰ ਇਸ ਦੇਸ਼ ਦੀ ਜਿਹੜੀ ਲੋਕਾਂ ਦੀ ਆਪਸੀ ਭਾਈਚਾਰਕ ਸਾਂਝ ਆ, ਉਹ ਹਜਮ ਨਹੀਂ ਹੋ ਰਹੀ। ਮੈਂ ਸਮਝਦਾ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਦਾ ਜਵਾਬ ਜਿਹੜਾ ਹੈ, ਸਮੁੱਚੇ ਦੇਸ਼ ਨੂੰ ਇੱਕ ਸੁਰ ਹੋ ਕੇ, ਇਕਜੁੱਟ ਹੋ ਕੇ, ਇੱਕ ਮੁੱਠ ਹੋ ਕੇ ਦੇਣ ਦੀ ਲੋੜ ਆ। ਔਰ ਇਸ ਗੈਰ ਮਨੁੱਖੀ ਘਟਨਾ ਤੇ ਅ, ਜਿੱਥੇ ਅਸੀਂ ਨਿੰਦਾ ਕਰਦੇ ਹਾਂ, ਉੱਥੇ ਜਿਹੜੇ ਪੀੜਤ ਪਰਿਵਾਰ ਨੇ, ਉਹਨਾਂ ਨਾਲ ਵੀ ਪੂਰੀ ਤਰ੍ਹਾਂ ਸਾਡੀ ਸਹਾਨੁਭੂਤੀ ਹੈ ਔਰ ਪੂਰੀ ਤਰ੍ਹਾਂ ਹਮਦਰਦੀ ਹੈ ਔਰ ਉਹਨਾਂ ਨਾਲ ਪੂਰੀ ਤਰ੍ਹਾਂ ਸਾਰਾ ਦੇਸ਼ ਖੜਾ, ਅਸੀਂ ਖੜੇ ਹਾਂ। ਸਾਨੂੰ ਸਾਰਿਆਂ ਨੂੰ ਰਲ ਕੇ ਇਹਨਾਂ ਘਟਨਾਵਾਂ ਦੀ ਜਿੱਥੇ ਨਿੰਦਾ ਕਰਨ ਦੀ ਲੋੜ ਆ, ਉੱਥੇ ਪੀੜਤ ਪਰਿਵਾਰਾਂ ਦੇ ਨਾਲ ਵੀ ਡਟ ਕੇ ਖੜਨ ਦੀ ਲੋੜ ਆ।